ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। Punjab ਦੀਆਂ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਨੇ ਕੀ ਪਾਇਆ ਤੇ ਕੀ ਗਵਾਇਆ, ਇਸ ਤੇ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਸਾਹਿਬ ਨੇ ਪੰਜਾਬ ਥਿੰਕਸ ਤੋਂ ਤੇ ਬਾਈ ਨਵਰੀਤ ਨੇ। ਨਵਰੀਤ ਬਾਈ ਆਓ ਜਰਾ। ਇਹਨਾਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ aamaadmiparty ਭਾਵੇਂ ਸੀਟਾਂ ਤਿੰਨ ਲੈ ਗਈ ਆ, Congress ਦੇ ਹਿੱਸੇ ਇੱਕੋ ਹੀ ਸੀਟ ਆਈ ਆ, Akali Dal ਚੋਣ ਛੱਡ ਗਿਆ ਸੀ। ਇਹ ਸਾਰੇ ਦੇ ਵਿੱਚ ਕਿਹੜੀ ਕਿਹੜੀ ਪਾਰਟੀ ਕਿੱਥੇ ਖੜੀ ਆ, ਕੀ ਪਾਇਆ ਤੇ ਕੀ ਗਵਾਇਆ?
ਦੇਖੋ, ਜੇ ਕੀ ਗਵਾਇਆ ਤੇ ਕੀ ਹਾਸਲ ਕਰਿਆ ਇਹਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤਾਂ ਇਹ ਦੇਖੋ, Punjab ਦਾ ਟ੍ਰੈਂਡ ਦੇਖੋ, ਚਾਰ ਨਵੇਂ ਚਿਹਰੇ ਆ, ਇੱਕ ਵੀ ਐਸਟੈਬਲਿਸ਼ ਚਿਹਰਾ ਨਹੀਂ।
ਜੀ।
ਹੋਰ ਦੱਸਦਾ, ਜੇ ਤੁਸੀਂ ਚੱਬੇਵਾਲ ਨੂੰ ਛੱਡ ਦੋ ਤਾਂ ਤਿੰਨ ਸੀਟਾਂ ਦੇ ਉੱਤੇ ਉਹਨਾਂ ਦੇ ਪਰਿਵਾਰ 'ਚ ਵੀ ਕੋਈ ਐਸਟੈਬਲਿਸ਼ ਲੀਡਰ ਹੈ ਨਹੀਂ। ਬਰਨਾਲਾ ਮੀਤ ਹੇਰ ਨੇ, ਐਸਟੈਬਲਿਸ਼ ਲੀਡਰ ਨੇ, ਸਥਾਪਿਤ ਨੇ ਪੂਰੇ, ਆਪਦੇ ਆਪ ਨੂੰ ਵੱਡੇ ਲੀਡਰ ਮੰਨ ਰਹੇ ਆ ਤੇ ਹੈਗੇ ਵੀ ਆ, ਕੋਈ ਸ਼ੱਕ ਨਹੀਂ।
ਤਾਂ ਹੀ ਉਹਨਾਂ ਨੇ ਚੋਣ ਆਪਦੇ ਚਿਹਰੇ ਤੇ ਲੜੀ ਆ।
ਬਿਲਕੁਲ ਆਪਦੇ ਚਿਹਰੇ ਤੇ ਲੜੀ ਆ, ਲੋਕਾਂ ਨੇ ਮਾਂਜਤਾ।
ਹਾਂ,
ਮਤਲਬ ਵਰਡ ਸ਼ਾਇਦ ਗਲਤ ਹੋ ਗਿਆ ਹੋਵੇ ਵੀ ਲੋਕਾਂ ਨੇ ਹਰਾ।
ਨਹੀਂ ਗਲਤ ਕਿਉਂ, ਉਹਨਾਂ ਦੇ ਮੁੱਖ ਮੰਤਰੀ ਯੂਜ਼ ਕਰਦੇ ਆ।
ਆਹ ਮੁੱਖ ਮੰਤਰੀ ਵੀ, ਮੁੱਖ ਮੰਤਰੀ ਤਾਂ ਕੁਝ ਵੀ ਬੋਲ ਸਕਦੇ ਆ, ਮੈਂ ਤਾਂ ਜ਼ਿੰਮੇਵਾਰ ਬੰਦਾ।
ਹਾਂ ਹਾਂ ਹਾਂ, ਮੁੱਖ ਮੰਤਰੀ ਜ਼ਿੰਮੇਵਾਰ ਨਹੀਂ ਹੈ, ਉਹ ਵੱਧ ਜ਼ਿੰਮੇਵਾਰ ਨੇ।
ਚਲੋ ਵੀ ਗੱਲ ਇਹ ਆ ਵੀ ਚਲੋ ਮੈਂ ਕੀ ਕਹਿਣਾ ਹੁਣ, ਉਹ ਜ਼ਿਆਦਾ ਜ਼ਿੰਮੇਵਾਰ ਨੇ।
ਚਲੋ ਉਹ ਕਹਿ ਹਾਂ
ਤੇ ਮਤਲਬ ਗੱਲ ਇਹ ਆ ਗਗਨ ਕਿ ਇਹਨਾਂ ਨੂੰ ਹਰਾਤਾ ਹਨਾ, ਗਿੱਦੜਬਾਹਾ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਜੀ ਸੌਰੀ, ਤਾਂ ਉਹ ਖੜੇ ਹੋਏ, ਡਿੰਪੀ ਢਿੱਲੋਂ ਹਰਾ ਦਿੰਦੇ ਆ। ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੇ ਧਰਮ ਪਤਨੀ ਖੜੇ ਹੁੰਦੇ ਆ, ਉਹਨਾਂ ਨੂੰ ਵੀ ਹਰਾ ਦਿੰਦੇ ਆ, ਦੂਜੇ ਰੰਧਾਵਾ ਹਰਾ ਦਿੰਦੇ ਆ।
ਜਤਿੰਦਰ ਕੌਰ ਰੰਧਾਵਾ।
ਮੈਸੇਜ ਦੇਖੋ, ਹੁਣ ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਕਿ ਆ ਮੇਰੀ ਸੀਟ ਆ, ਇੱਥੇ ਮੇਰਾ ਦਬਦਬਾ। ਨਾ ਵੀਰੇ, ਹੁਣ ਜੇ ਕੋਈ ਕਹੇ ਇੱਕ ਉਹ ਠੀਕ ਆ, ਕਿਸੇ ਹੱਦ ਤੱਕ ਧੱਕਾ ਮੈਂ ਮੰਨਦਾ ਡੇਰਾ ਬਾਬਾ ਨਾਨਕ 'ਚ ਹੋਇਆ,
ਗੈਂਗਸਟਰ ਦੀ ਐਂਟਰੀ ਜਿਹੜੀ ਸਿੱਧੇ ਤੌਰ ਤੇ ਚੋਣ 'ਚ।
ਹਾਂ ਉਹ ਲੱਗਦੀ ਆ। ਬਾਕੀ ਇਹ ਤਿੰਨ ਸੀਟਾਂ ਤੇ ਕੋਈ ਵੀ ਧੱਕਾ ਨਹੀਂ ਹੋਇਆ, ਸਗੋਂ ਇੱਥੇ ਤਾਂ ਵਿਰੋਧੀ ਧਿਰ ਵਾਲੇ ਗਿੱਦੜਬਾਹੇ 'ਚ ਵੱਧ ਧਮਕਾਉਂਦੇ ਫਿਰਦੇ ਦੇਖੇ ਗਏ, ਇਹ ਚੱਕ ਦਿਆਂਗੇ, ਕਿਹੜਾ ਅਰਜੂ, ਇਹੋ ਜਿਹੀਆਂ ਗੱਲਾਂ ਇੱਥੇ ਹੋਈਆਂ।
ਹੂੰ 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 ਹੂੰ
ਤੇ ਜੇ ਇੱਥੇ ਧੱਕਾ ਹੋਇਆ ਤਾਂ ਅਗਲੇ ਫਿਰ ਆਪਦਾ ਗੜ੍ਹ ਕਿਉਂ ਜਿੱਤਣ ਦਿੰਦੇ, ਹਨਾ?
ਹੂੰ ਜੀ।
ਤਾਂ ਇਹ ਤਿੰਨ ਸੀਟਾਂ ਦੇ ਉੱਤੇ ਇਲੈਕਸ਼ਨ ਵੀ ਠੀਕ ਠਾਕ ਜਾ, ਮਾੜਾ ਮੋਟਾ ਕੋਈ ਕਿਤੇ ਹੋਇਆ ਹੋਊਗਾ ਤਾਂ ਉਹ ਚਾਂਸ ਹੈ। ਪਰ ਫਿਰ ਉੱਥੇ ਹੀ ਆਉਣਾ, ਸਥਾਪਿਤ ਲੀਡਰਾਂ ਨੂੰ ਰੀਥਿੰਕ ਕਰਨਾ ਪਊਗਾ, ਪਹਿਲੀ ਗੱਲ। ਦੂਜੀ ਗੱਲ, Congress ਦੀ ਗੱਲ ਤੁਸੀਂ ਛੇੜੀ ਆ, Congress ਦੇ ਚਾਰ ਹੋਣ ਵਾਲੇ ਸਵੈ ਘੋਸ਼ਿਤ ਮੁੱਖ ਮੰਤਰੀ ਆ ਕੇ ਵੀ ਇੱਕ ਇਲੈਕਸ਼ਨ ਨਹੀਂ ਜਿਤਾ ਪਾਉਂਦੇ, ਗਿੱਦੜਬਾਹਾ ਹਾਰ ਜਾਂਦੇ ਆ।
ਗਿੱਦੜਬਾਹਾ ਦੀ।
ਤਾਂ ਕੀ ਲੋਕ ਇਦੂ ਪਰੇ ਦੇਖ ਰਹੇ ਆ? ਲੋਕ ਚਿਹਰਿਆਂ ਦੇ ਨਾਂ ਤੇ ਵੋਟ ਨਹੀਂ ਪਾ ਰਹੇ। ਦਿਲਚਸਪ ਗੱਲ ਇਹ ਆ, ਲੋਕ ਪ੍ਰੈਕਟੀਕਲ ਹੋਏ ਆ, that's it. ਲੋਕ ਨੈਰੇਟਿਵ ਦੇ ਨਾਲ ਵੀ ਜਾਂਦੇ ਆ, ਲੋਕ ਸਬਕ ਵੀ ਸਿਖਾ ਰਹੇ ਆ, ਇਹ ਵੀ ਆ, ਆ ਸਬਕ ਹੀ ਆ ਵੀ ਨਾ ਚੱਕ ਫੋਨ ਕੋਈ ਨਹੀਂ, ਅਸੀਂ ਜਿਹੜਾ ਫੋਨ ਚੱਕਦਾ ਉਹਨੂੰ ਜਿਤਾ ਦਾਂਗੇ।
ਹੂੰ ਬਿਲਕੁਲ, ਬਰਨਾਲਾ ਬਹੁਤ ਵੱਡਾ ਸਭ। ਹੂੰ ਹੂੰ
ਐਤਕੀ ਕਾਲਾ ਜਿਤਾਤਾ, ਕੱਲ੍ਹ ਨੂੰ ਕਾਲਾ ਨਾ ਚੱਕੂ, ਕਾਲੇ ਨੂੰ ਵੀ ਦੇਖ ਲੈਣਗੇ ਲੋਕ।
ਹੂੰ ਹੂੰ
ਮਤਲਬ ਮੈਸੇਜ ਇਹ ਆ ਬਹੁਤ ਕਲੀਅਰ ਆ, Punjab ਨੂੰ ਤੁਹਾਨੂੰ ਨੈਰੇਟਿਵ ਦੇਣਾ ਪਊ, Punjab ਨੂੰ ਸਮਝਣਾ ਪਊਗਾ। ਭਾਜਪਾ ਦੀ ਹੁਣ ਚਲੋ ਪ੍ਰੋਫੈਸਰ ਸਾਹਿਬ ਜ਼ਿਆਦਾ ਐਕਸਪਲੇਨ ਕਰਨਗੇ, ਭਾਜਪਾ ਦੇ ਬਾਰੇ ਕਿਹਾ ਜਾਂਦਾ ਵੀ ਸ਼ਹਿਰੀ ਇਹਨਾਂ ਕਿ ਨਹੀਂ ਭੁਗਤੇ ਜਾਣਗੇ, ਉਹ ਵੀ ਕਈ ਥਾਵਾਂ ਦੇ ਉੱਤੇ ਰੋਕ ਲੱਗ ਗਈ।
ਪੇਂਡੂ ਸੀਟਾਂ ਤੇ ਭਾਜਪਾ ਕਿਉਂਕਿ ਦੂਜੇ ਪਾਸਿਓਂ ਲਿਆ ਕੇ ਬਹੁਤ ਵਧੀਆ ਪਰਫਾਰਮ ਕਰ ਲੂ। ਠੰਡੜ ਸਾਹਿਬ ਦਾ ਹਾਲ ਦੇਖ ਲਓ, ਰਵੀ ਕਰਨ ਕਾਹਲੋਂ ਦਾ ਹਾਲ ਦੇਖ ਲਓ, ਮਨਪ੍ਰੀਤ ਬਾਦਲ ਦਾ ਹਾਲ ਦੇਖ ਲਓ, ਇਕੱਲੇ ਕੇਵਲ ਢਿੱਲੋਂ ਨੂੰ ਛੱਡ ਕੇ ਕਿਸੇ ਨੇ ਠੀਕ ਠਾਕ ਪਰਫਾਰਮ, ਇਹਨਾਂ ਤੋਂ ਬਿਨਾਂ ਤਾਂ ਠੀਕ ਠਾਕ ਪਰਫਾਰਮ ਹੀ ਨਹੀਂ ਕਰਦਾ ਕੋਈ। ਤਾਂ ਮੈਸੇਜ ਬਹੁਤ ਕਲੀਅਰ ਆ। ਜਿੱਥੋਂ ਤੱਕ Congress ਦੀ ਗੱਲ ਤੁਸੀਂ ਸਪੈਸ਼ਲ ਆਪਾਂ ਕਰੀਏ, ਬਾਕੀ ਗੱਲ ਤਾਂ ਪ੍ਰੋਫੈਸਰ ਸਾਹਿਬ ਕਰਨਗੇ, ਉਹਦੇ ਵਿੱਚ ਇਹ ਬਹੁਤ ਸਾਫ਼ ਦਿਸਦਾ ਹੈ। ਧਿਆਨ ਨਾਲ ਸੋਚਣਾ ਪਊਗਾ, ਬੈਠਣਾ ਪਊਗਾ, ਨਾਲ ਸਿਰ ਜੋੜਨੇ ਪੈਣਗੇ। ਉਹਦਾ ਮੂੰਹ ਉੱਧਰ ਨੂੰ ਆ, ਉਹਦਾ ਮੂੰਹ ਇੱਧਰ ਨੂੰ ਆ, ਨਹੀਂ ਹੋ ਸਕਣਾ। ਔਰ ਲੀਡਰਾਂ ਨੂੰ ਜ਼ਬਾਨ ਸੰਭਾਲਣੀ ਪਊਗੀ ਆਪਦੀ।
ਜਿਵੇਂ ਕਿ
ਚਰਨਜੀਤ ਸਿੰਘ ਚੰਨੀ ਦਾ ਬਿਆਨ, ਡੱਬੂ ਕੁੱਤੇ ਵਾਲਾ ਬਿਆਨ ਆ ਜਿਹੜਾ, ਗਿੱਦੜਬਾਹਾ ਦੇ ਪਿੰਡਾਂ 'ਚ ਰਾਜੇ ਵੜਿੰਗ ਦਾ ਇਹ ਹਾਲ ਨਹੀਂ ਸੀ ਹੋਣਾ ਜੇ ਉਹ ਬਿਆਨ ਨਾ ਆਉਂਦਾ। ਬਹੁਤ ਪਰਸਨਲ ਲਿਆ, ਪੂਰੇ ਪੰਜਾਬ 'ਚ ਗਿਆ ਮੈਸੇਜ।
ਬਿਲਕੁਲ।
ਤਾਂ ਇਹ ਚੀਜ਼ ਤਾਂ ਮੈਨੂੰ ਲੱਗਦਾ ਵੀ ਜ਼ਬਾਨ ਵੀ ਹੁਣ ਜਿਵੇਂ
ਤਬਕੇ ਕਿਹੜੇ ਨੂੰ ਕਹਿ ਰਹੇ ਹੋ ਤੁਸੀਂ?
ਯਾਰ ਕਿਸੇ ਨੂੰ ਵੀ ਕਿਉਂ ਕਹੋ, ਅਸੀਂ ਕੌਣ ਆ ਜਾਂ ਕੋਈ ਵੀ ਕੌਣ ਹੁੰਦਾ, ਹਰ ਬੰਦਾ ਹਰ ਬੰਦਾ ਨਹੀਂ, ਹਰ ਬੰਦਾ ਗਗਨ ਜੋ ਇਸ ਧਰਤੀ ਤੇ ਆਇਆ ਖਾਸ ਆ, ਸਾਨੂੰ ਕੋਈ ਅਧਿਕਾਰ ਨਹੀਂ ਕਿਸੇ ਦੇ ਬਾਰੇ ਕੋਈ ਵੀ ਡਿਸਕ੍ਰਿਮੀਨੇਟ।
ਕਿਸੇ ਨੂੰ ਵੀ ਬਿਲਕੁਲ। ਬਹੁਤ ਗਿਣਤੀ ਦੇ ਵਿੱਚ ਜਿਹੜੇ ਲੋਕ,
ਤੁਸੀਂ ਆਪਦੇ ਆਪ ਤੇ ਮਾਣ ਕਰੋ, ਤੁਸੀਂ ਬਹੁਤ ਘੈਂਟ ਹੋ, ਪਰ ਤੁਹਾਨੂੰ ਕੋਈ ਹੱਕ ਨਹੀਂ ਨਾ ਮਨੁੱਖ ਹੋਣ ਦੇ ਨਾਤੇ ਨਾ ਸੰਵਿਧਾਨ ਦੇ ਪੱਖੋਂ ਕਿ ਤੁਸੀਂ ਕਿਸੇ ਨੂੰ ਛੋਟਾ ਦਿਖਾਓ।
ਜੀ।
ਸਾਰੇ ਬੰਦੇ ਆਪਦੇ ਘਰੇ ਆਪਦੇ ਆਪ ਦੇ ਵਿੱਚ ਖਾਸ ਹੁੰਦੇ ਆ। ਜੀ ਅੱਗੇ ਤੋਂ ਫਿਰ।
ਤਾਂ ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਮੈਂ ਗੱਲ ਸ਼ੁਰੂ ਕਰਾਂਗਾ Akali Dal ਤੋਂ, ਚੋਣਾਂ ਛੱਡ ਕੇ Congress ਤੇ ਆਵਾਂਗੇ, ਬੀਜੇਪੀ ਤੇ ਆਵਾਂਗੇ, ਸਭ ਤੇ, ਪਰ Akali Dal ਚੋਣਾਂ ਛੱਡ ਕੇ ਬਚਿਆ ਕੁਛ ਉਹਨਾਂ ਦੇ ਪੱਲੇ ਹੁਣ ਕਿ ਨਹੀਂ ਬਚਿਆ?
ਗਗਨ, ਮੈਂ Akali Dal ਤੋਂ ਪਹਿਲਾਂ ਮੈਂ ਓਵਰਆਲ ਜੇ ਤੁਸੀਂ ਪੁੱਛੋ ਤੇ ਜੇ ਇਲੈਕਸ਼ਨ ਦਾ ਆਪਾਂ ਜੇ ਵੱਡੇ ਸੰਦਰਭ 'ਚ ਗੱਲ ਕਰਨੀ ਹੋਵੇ, ਆਲਦੋ ਇਹ ਇਲੈਕਸ਼ਨ ਜਿਹੜੀ ਹੈਗੀ ਉਹ aamaadmiparty ਜਿਹੜੀ ਹੈਗੀ ਉਹ ਆਪਾਂ ਕਹਿ ਸਕਦੇ ਕਿ ਜਿੱਤ ਗਈ ਹੈ, 3 ਸੀਟਾਂ ਜਿੱਤੀਆਂ, Congress ਨੇ ਜਿੱਤੀ ਹੈ, ਤੇ ਇੱਕ ਤਰੀਕੇ ਨਾਲ ਉਹਨਾਂ ਨੇ ਜਿੱਤ ਦਾ ਐਲਾਨ ਵੀ ਕਰ ਦਿੱਤਾ। ਮੁੱਖ ਮੰਤਰੀ ਸਾਹਿਬ ਕਹਿੰਦੇ ਦਿੱਲੀ ਪਹੁੰਚ ਚੁੱਕੇ ਹੈਗੇ ਆ, ਉਹ ਤਾਂ ਜਸ਼ਨ ਮਨਾਇਆ ਜਾ ਰਿਹਾ। ਪਰ ਆਪਾਂ ਨੂੰ ਸ਼ਾਇਦ ਇਹ ਨਹੀਂ ਗੱਲ ਭੁੱਲਣੀ ਚਾਹੀਦੀ ਕਿ ਇਹ ਅਸਲ 'ਚ ਬਾਈ ਇਲੈਕਸ਼ਨ ਆ, ਤੇ ਬਾਈ ਇਲੈਕਸ਼ਨ ਦੇ ਵਿੱਚ ਹਮੇਸ਼ਾ ਹੀ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਆ ਉਹਨੂੰ ਐਡਵਾਂਟੇਜ ਹੁੰਦਾ। ਇਹ ਪੰਜਾਬ ਦਾ ਇਤਿਹਾਸ ਰਿਹਾ ਹੈਗਾ, ਤੇ ਇਹਦੇ ਵਿੱਚ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਹੋ ਸਕਦਾ ਗਲਤੀਆਂ ਹੋਣ, ਪਰ ਸੱਤਾਧਾਰੀ ਧਿਰ ਨੇ ਪੂਰਾ ਜ਼ੋਰ ਲਾਇਆ, ਹਰ ਤਰ੍ਹਾਂ ਦਾ ਉਹ ਤੌਰ ਤਰੀਕਾ ਵਰਤਿਆ ਹੈਗਾ। ਸੋ ਇਹ ਇੱਕ ਤਰ੍ਹਾਂ ਦਾ ਸੱਤਾਧਾਰੀ ਜਦੋਂ ਬਾਈ ਇਲੈਕਸ਼ਨ ਹੁੰਦਾ, ਇਹ ਸਮਝ ਲਓ ਐਂ ਵੀ ਕੋਈ ਟੀਮ ਜਿਹੜੀ ਆ ਕਿ ਵਿਰੋਧੀ ਜੇ ਗਰਾਊਂਡ ਦੇ ਵਿੱਚ ਗੇਮ ਫੁੱਟਬਾਲ ਦਾ ਮੈਚ ਖੇਡਣ ਚਲੀ ਗਈ, ਤੇ ਜੇ ਤੁਸੀਂ ਫੁੱਟਬਾਲ ਦੀ ਭਾਸ਼ਾ 'ਚ ਗੱਲ ਕਰਨੀ ਹੋਵੇ ਕਿ ਜਿਹਦੇ ਵਿੱਚ ਰੈਫਰੀ ਵੀ ਇੱਕ ਤਰੀਕੇ ਦੇ ਨਾਲ ਤੁਹਾਡੇ ਹੋਣ, ਜਿੱਥੇ ਜਿਹੜਾ ਕਰਾਊਡ ਸਪੋਰਟ ਜਿਹੜੀ ਉਹ ਵੀ ਸਾਰੀ ਤੁਹਾਡੀ ਹੋਵੇ, ਉਹ ਸਟਾਈਲ ਹੋਵੇ, ਤੇ ਤੁਹਾਡੇ ਪਲੇਅਰ ਵੀ ਸ਼ਾਇਦ ਇੱਕ ਦੋ ਜਿਹੜੇ ਹੈਗੇ ਫੱਟੜ ਹੋਏ ਹੋਣ, ਤੁਸੀਂ ਉਸ ਗਰਾਊਂਡ ਦੇ ਵਿੱਚ ਜੇ ਮੈਚ 4-0 ਤੇ ਹਾਰ ਜਾਓ ਤੇ ਫੇਰ ਤਾਂ ਮੈਂ ਮੰਨ ਕੇ ਚੱਲਦਾ ਕਿ ਇਹ ਆਮ ਆਦਮੀ ਪਾਰਟੀ ਦੀ ਪੂਰੀ ਜਿੱਤ ਹੈਗੀ ਹੈ। ਪਰ ਜੋ ਮੈਚ 3-1 ਤੇ ਜਿੱਤਿਆ ਤਾਂ ਇੱਕ ਤਰੀਕੇ ਦਾ ਡਰਾਅ ਆ। ਜੇ Congress ਕਿਤੇ ਮੈਚ 2-2 ਕਰ ਲੈਂਦੀ ਤੇ ਇਹ Congress ਦੀ ਜਿੱਤ ਸੀ। ਸੋ ਮੇਰੇ ਹਿਸਾਬ ਦੇ ਨਾਲ ਇਹ ਜਿਹੜਾ ਓਵਰਆਲ ਜੇ ਵੇਖਿਆ ਜਾਵੇ ਤੇ 3-1 ਦੀ ਜਿੱਤ ਜਿਹੜੀ ਹੈ ਇੱਕ ਡਰਾਅ ਆ, ਕਿਉਂਕਿ ਇਹਦੇ ਵਿੱਚ ਨੋ ਡਾਊਟ ਆਮ ਆਦਮੀ ਪਾਰਟੀ ਨੇ ਦੋ ਵੱਡੇ ਪਲੇਅਰ ਜਿਹੜੇ ਹੈਗੇ ਆ ਉਹ Congress ਦੇ, ਚਾਹੇ ਉਹ ਰਾਜਾ ਵੜਿੰਗ ਦੀ ਧਰਮ ਪਤਨੀ ਹੈ ਤੇ ਜਾਂ ਸੁਖਜਿੰਦਰ ਰੰਧਾਵਾ, ਉਹਨਾਂ ਨੂੰ ਹਰਾਉਣ ਵਿੱਚ ਕਾਮਯਾਬ ਹੋਈ ਹੈ, ਪਰ ਨਾਲ ਦੀ ਨਾਲ ਉਹ ਆਪਣਾ ਕਿਲ੍ਹਾ ਵੀ ਖੋਇਆ। ਸੋ ਇਸ ਤਰੀਕੇ ਦੇ ਨਾਲ ਮੈਂ ਉਹਨੂੰ ਇਸ ਮੈਚ ਨੂੰ ਘੱਟੋ ਘੱਟ ਇਹਨੂੰ ਇੱਕ ਡਰਾ ਮੰਨੂਗਾ। ਹਾਂ, ਤੁਸੀਂ ਜਿਹੜੀ ਗੱਲ ਹੁਣ ਕੀਤੀ ਸੀ Akali Dal ਦੀ, ਵੇਖੋ Akali Dal ਨੇ ਮੈਨੂੰ ਲੱਗਦਾ ਕਿ ਬਹੁਤ ਵੱਡਾ ਇੱਕ ਬਲੰਡਰ ਹੈ ਜਿਹੜਾ ਉਹਨਾਂ ਦੀ ਗਲਤੀ ਹੈ। ਕੋਈ ਵੀ ਪੋਲੀਟੀਕਲ ਪਾਰਟੀ ਜਿਹੜੀ ਖਾਸ ਕਰਕੇ ਸਰਵਾਈਵਲ ਦੀ ਲੜਾਈ ਲੜ ਰਹੀ ਹੋਵੇ, ਉਹ ਕੋਈ ਵੀ ਇਲੈਕਸ਼ਨ ਜਿਹੜਾ ਹੈਗਾ ਉਹ ਛੱਡ ਨਹੀਂ ਸਕਦੀ, ਤੇ ਇਹਨਾਂ ਨੇ ਇੱਕ ਤਰੀਕੇ ਦੇ ਨਾਲ ਵਾਕ ਓਵਰ ਹੀ ਜਿਹੜਾ ਹੈਗਾ ਉਹ ਬਾਕੀ ਪੋਲੀਟੀਕਲ ਪਾਰਟੀਆਂ ਨੂੰ ਦੇ ਦਿੱਤਾ ਹੈਗਾ, ਚਾਹੇ ਉਹਦੇ ਪਿੱਛੇ ਕੋਈ ਵੀ ਸਮਝ ਸੀ ਉਹਨਾਂ ਦੀ, ਚਾਹੇ ਉਹਨੂੰ ਲੱਗਦਾ ਵੀ ਸਾਡਾ ਪ੍ਰਦਰਸ਼ਨ ਖਰਾਬ ਹੋ ਸਕਦਾ, ਪਰ ਉਹ ਇਸ 'ਚ ਵੱਡੀ ਪ੍ਰੋਬਲਮ ਕੀ ਹੁੰਦੀ ਆ ਕਿ ਇਹਦੇ ਨਾਲ ਤੁਹਾਡੇ ਲੀਡਰਸ, ਤੁਹਾਡੇ ਕਾਡਰ, ਤੁਹਾਡੇ ਵੋਟਰ ਨੂੰ ਇੱਕ ਇਹ ਮੈਸੇਜ ਚਲਾ ਜਾਂਦਾ ਕਿ ਤੁਹਾਡੀ ਪਾਰਟੀ ਜਿਹੜੀ ਹੈ ਹਾਰ ਮੰਨ ਕੇ ਘਰੇ ਬੈਠ ਚੁੱਕੀ ਹੈ, ਤੇ ਉਹ ਫਿਰ ਆਪਣਾ ਨਵਾਂ ਘਰ ਤਲਾਸ਼ਣ ਲੱਗ ਪੈਂਦੇ, ਤਲਾਸ਼ਣ ਲੱਗ ਪੈਂਦੇ ਆ। ਤੇ ਇਹੀ ਜਿਹੜਾ ਇਲੈਕਸ਼ਨ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ ਕਿ ਵੱਡੇ ਲੈਵਲ ਤੇ ਜਿਹੜੇ ਅਕਾਲੀ ਲੀਡਰ ਆ ਜਾਂ ਅਕਾਲੀ ਕਾਡਰ ਆ ਜਾਂ ਅਕਾਲੀ ਵੋਟਰ ਹੈਗੇ ਆ, ਉਹ ਦੂਸਰੀਆਂ ਪਾਰਟੀਆਂ ਵੱਲ ਸ਼ਿਫਟ ਹੋਏ ਆ। ਹੁਣ ਉਹਨਾਂ ਚੋਂ ਕਿੰਨੇ ਵਾਪਸ ਆਉਣਗੇ? Akali Dal ਜਦੋਂ ਡਿਸਾਈਡ ਕਰੂਗਾ ਦੁਬਾਰਾ ਇਲੈਕਸ਼ਨ ਲੜਨ ਨੂੰ, ਕਿੰਨੇ ਵਾਪਸ ਆਉਣਗੇ? ਇਹ ਮਤਲਬ ਜਿੱਥੋਂ ਤੱਕ ਮੇਰਾ ਤਜਰਬਾ ਰਿਹਾ ਕਿ ਉਹਨਾਂ ਚੋਂ ਸਾਰੇ ਵਾਪਸ ਨਹੀਂ ਹੁੰਦੇ, ਬਹੁਤ ਸਾਰੇ ਉੱਥੇ ਹੀ ਰਹਿ ਜਾਂਦੇ ਹੁੰਦੇ ਆ ਨਵੇਂ ਘਰ ਦੇ ਵਿੱਚ ਹੀ, ਕਿਉਂਕਿ ਉਹਨਾਂ ਨੂੰ ਨਵੀਆਂ ਜਿਹੜੀਆਂ ਐਸਟੈਬਲਿਸ਼ਡ ਪਾਰਟੀਆਂ ਉੱਥੇ ਆਪਣਾ ਫਿਊਚਰ ਦਿਖਣ ਲੱਗ ਪੈਂਦਾ। ਸੋ Akali Dal ਵਾਸਤੇ ਮੈਨੂੰ ਲੱਗਦਾ ਕਿ ਇਹ ਵੱਡੀ ਜਿਹੜੀ ਹੈਗੀ ਆ ਇਹ ਸੈਟਬੈਕ ਹੈ। ਉਸ ਤੋਂ ਵੀ ਵੱਡੀ ਸੈਟਬੈਕ ਮੈਨੂੰ ਲੱਗਦਾ ਕਿ ਜਿਹੜੇ Punjab ਦੀਆਂ ਖੇਤਰੀ ਪਾਰਟੀਆਂ ਹੈਗੀਆਂ, ਖੇਤਰੀ ਪਾਰਟੀਆਂ ਵਾਸਤੇ ਇਲੈਕਸ਼ਨ ਬਹੁਤ ਮਤਲਬ ਜਿਹੜੀ ਹੈਗੀ ਆ ਉਹ ਇੱਕ ਤਰ੍ਹਾਂ ਦਾ ਉਹਨਾਂ ਵਾਸਤੇ ਇੱਕ ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਹੈਗਾ। Akali Dal ਨੇ ਇਲੈਕਸ਼ਨ ਲੜਿਆ ਨਹੀਂ, ਤੇ ਇਸ ਤੋਂ ਪਹਿਲਾਂ ਜਿਹੜੀਆਂ ਪੰਥਕ ਧਿਰਾਂ ਸੀਗੀਆਂ, ਜਿਹੜੀਆਂ ਆਪਦੇ ਆਪ ਨੂੰ ਇੱਕ ਤਰੀਕੇ ਨਾਲ Punjab ਦਾ ਬਦਲ ਗੱਲ ਕਰਦੇ ਹੋ, ਪੰਥ ਦੀਆਂ ਗੱਲਾਂ ਕਰਦੇ ਹੋ, Punjab ਦੀਆਂ, ਉਹਨਾਂ ਦਾ ਹਾਲ ਕੀ ਹੋਇਆ ਇਸ ਇਲੈਕਸ਼ਨ ਦੇ ਵਿੱਚ, ਉਹ ਆਪਾਂ ਨੂੰ ਥੋੜ੍ਹਾ ਜਿਹਾ ਨਿਗਾਹ ਮਾਰਨੀ ਪਊਗੀ। ਗਿੱਦੜਬਾਹਾ ਦੀ ਸੀਟ ਜਿਹੜੀ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ, ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਗਿੱਦੜਬਾਹਾ ਤੋਂ 34,000 ਵੋਟ ਜਿਹੜੀ ਹੈਗੀ ਆ ਉਹ ਪਈ ਸੀਗੀ। 34,000 ਵੋਟ ਜਿਹੜੀ ਹੈਗੀ ਆ ਉਹ ਆਪਣੇ ਪੰਥਕ ਉਮੀਦਵਾਰ ਨੂੰ ਪਈ ਸੀਗੀ, ਉਹ ਐਤਕੀ 1000 ਵੀ ਨਹੀਂ ਪਈ। ਕਿੱਡਾ ਵੱਡਾ ਸੈਟਬੈਕ ਹੈ। ਬਰਨਾਲੇ ਦੇ ਵਿੱਚ ਜਿੱਥੋਂ ਸਿਮਰਨਜੀਤ ਸਿੰਘ ਮਾਨ ਖੁਦ ਲੜੇ ਸੀਗੇ, 22,000 ਤੋਂ ਵੱਧ ਜਿਹਨਾਂ ਨੂੰ ਵੋਟ, ਹਾਂ 2 ਨੰਬਰ ਤੇ ਸੀਗੇ, 22 ਨੰਬਰ ਤੇ ਉਹਨਾਂ ਦੇ ਜਿਹੜੇ ਹੈਗੇ ਆ ਦੋ ਤੇ ਹੈਗੇ ਆ, ਉਹ ਸਿਰਫ 7,000 ਵੋਟ ਤੇ ਰਹਿ ਜਾਂਦੇ ਹੈਗੇ।
2 ਨੰਬਰ ਦੀ ਪਾਰਟੀ।
ਸੋ ਐਂਡ ਬਾਕੀ ਸੀਟਾਂ ਤੇ ਵੀ ਹਾਲ ਆ। ਸੋ ਪੰਥਕ ਜਿਹੜੇ ਹੈਗੇ ਆ, Punjab ਦੇ ਜਿਹੜੇ ਹੈਗੇ ਆ, ਜਿਹੜੇ Punjab ਬਾਰੇ ਸੋਚਣ ਵਾਲੇ ਲੋਕ ਹੈਗੇ ਆ ਜਾਂ ਜਿਹੜੀ ਆਇਡੈਂਟੀਟੀ ਦੀ ਗੱਲ ਕਰਦੇ ਆ, ਉਹਨਾਂ ਵਾਸਤੇ ਇੱਕ ਚਿੰਤਾ ਦੀ ਗੱਲ ਹੈਗੀ ਆ ਕਿ ਉਹ ਬਿਲਕੁਲ ਇੱਕ ਹਾਸ਼ੀਏ ਤੇ ਚਲੇ ਗਏ ਆ। ਤਿੰਨੇ ਪਾਰਟੀਆਂ ਜਿਹੜੀਆਂ 1, 2, 3 ਇਸ ਵੇਲੇ Punjab ਦੀਆਂ, ਉਹ ਤਿੰਨੇ ਨੈਸ਼ਨਲ ਪਾਰਟੀਆਂ ਹੈਗੀਆਂ, ਚਾਹੇ ਉਹ Congress ਆ, ਚਾਹੇ ਉਹ BJP ਆ ਤੇ ਚਾਹੇ ਉਹ ਆਮ ਆਦਮੀ ਪਾਰਟੀ ਹੈਗੀ ਆ। ਆਮ ਆਦਮੀ ਪਾਰਟੀ ਨੇ ਕਾਫੀ ਜ਼ੋਰ ਨਾਲ ਇਲੈਕਸ਼ਨ ਲੜੀ, ਉਹਨਾਂ ਨੂੰ ਐਡਵਾਂਟੇਜ ਸੀ, ਪਰ ਆਮ ਆਦਮੀ ਪਾਰਟੀ ਨੂੰ ਵੀ ਮੈਨੂੰ ਲੱਗਦਾ ਜ਼ਿਆਦਾ ਇਹ 'ਚੋਂ ਖੁਸ਼ੀ ਹੋਣ ਦੀ ਗੱਲ ਨਹੀਂ ਹੈਗੀ। ਇੱਕ ਤਰੀਕੇ ਨਾਲ ਉਹਨਾਂ ਨੇ ਇੱਕ ਤਰ੍ਹਾਂ ਦਾ ਆਪਦਾ ਜਿਹੜੀਆਂ ਪ੍ਰੋਬਲਮਾਂ ਆਮ ਆਦਮੀ ਪਾਰਟੀ 'ਚ ਆ, ਚਾਹੇ ਉਹ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੀ ਲੜਾਈ ਆ, ਚਾਹੇ ਜਿਹੜੀ ਲਗਾਤਾਰ ਆਮ ਆਦਮੀ ਪਾਰਟੀ ਦੀ ਗਵਰਨੈਂਸ ਦੀ ਪ੍ਰੋਬਲਮ ਆ ਰਹੀ ਆ, ਝੋਨਾ ਚੱਕਣ ਦੇ ਵਿੱਚ ਆ, ਪੰਚਾਇਤ 'ਚ, ਉਹਨੂੰ ਇੱਕ ਤਰੀਕੇ ਨਾਲ ਢਕਿਆ, ਪਰ ਕਿੰਨਾ ਕੁ ਦੇਰ ਉਹ ਇਸ 'ਚ ਕਾਮਯਾਬ ਹੋਣਗੇ ਇਹ ਦੇਖਣ ਵਾਲੀ ਗੱਲ ਹੋਊਗੀ। Congress ਦੀ ਗੱਲ ਡੈਫੀਨਿਟਲੀ ਇਸ ਤੋਂ ਪਹਿਲਾਂ ਨਵਰੀਤ ਨੇ ਕੀਤੀ ਹੈ। Congress ਦੇ ਵਿੱਚ ਵੀ ਜਿਹੜੀ ਇੱਕ ਸੱਪ ਸੀੜ੍ਹੀ ਦੀ ਖੇਡ ਚੱਲਦੀ ਆ ਲੀਡਰਾਂ ਦੇ ਵਿੱਚ ਕਿ ਕੌਣ ਅੱਗੇ ਤੇ ਕੌਣ ਪਿੱਛੇ, ਕੁਝ ਇੱਥੇ 5-7 ਜਿਹੜੇ ਹੈਗੇ ਆ ਲੀਡਰ ਜਿਹੜੇ ਹੈਗੇ ਆ ਉਹ ਬਣੇ ਹੋਏ ਹੈਗੇ ਆ, ਇਹਨਾਂ ਦੇ ਜਿਹੜੇ ਆਮ ਤੌਰ ਤੇ CM candidate ਬਣੇ ਆ, ਉਹਨਾਂ ਨੂੰ ਦੇਖਣਾ ਪਊਗਾ, ਕਿਉਂਕਿ ਇਹ ਗੱਲ ਨਹੀਂ ਭੁੱਲਣੀ ਚਾਹੀਦੀ ਕਿ Congress ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਹੁਣ ਕੋਈ ਮਾਸ ਲੀਡਰ ਨਹੀਂਗਾ। ਇਹ ਜਿੰਨੇ ਵੀ ਲੀਡਰ ਹੈਗੇ ਉਹ ਵੱਧ ਤੋਂ ਵੱਧ ਉਹ ਆਪਣੀ ਸੀਟ ਜਿੱਤ ਸਕਦੇ ਆ ਜਾਂ 2-4 ਬੰਦੇ ਆਪਣੇ ਨਾਲ ਜੋੜ ਸਕਦੇ ਆ। ਇਹਨਾਂ ਚੋਂ ਕੋਈ ਵੀ ਆਪਦੇ ਲੈਵਲ ਤੇ, ਚਰਨਜੀਤ ਸਿੰਘ ਚੰਨੀ ਦਾ ਜਿਵੇਂ ਗਿੱਦੜਬਾਹੇ ਪਰਫਾਰਮੈਂਸ ਰਹੀ ਹੈ, ਉਸ ਤੋਂ ਇੱਕ ਸਾਬਤ ਹੁੰਦਾ ਕਿ Congress ਦੇ ਵਿੱਚ ਕੋਈ ਵੀ ਵੱਡਾ ਮਾਸ ਲੀਡਰ ਇਸ ਵੇਲੇ ਨਹੀਂ ਹੈ। ਤਾਂ Congress ਜੇ ਜਿੱਤ ਸਕਦੀ ਹੈ ਤੇ ਹੁਣ ਆਰਗੇਨਾਈਜੇਸ਼ਨ ਦੇ ਜ਼ਰੀਏ ਜਿੱਤ ਸਕਦੀ ਹੈ, ਟੀਮ ਵਰਕ ਦੇ ਜ਼ਰੀਏ ਜਿੱਤ ਸਕਦੀ ਹੈ, ਨੈਰੇਟਿਵ ਦੇ ਜ਼ਰੀਏ ਜਿੱਤ ਸਕਦੀ ਹੈ। ਇਹ ਜਿਹੜਾ ਕਾਂਗਰਸੀਆਂ ਨੂੰ ਇਹ ਲੱਗਦਾ ਕਿ ਇੱਕ ਵੱਡਾ ਚਿਹਰਾ ਆਊਗਾ, ਇੱਕ ਮਸੀਹਾ ਆਊਗਾ ਤੇ ਆ ਕੇ ਸਾਨੂੰ ਜਿਤਾ ਦੂਗਾ, ਮੈਨੂੰ ਲੱਗਦਾ ਸ਼ਾਇਦ ਉਹਨਾਂ ਨੂੰ ਭੁੱਲ ਜਾਣਾ ਚਾਹੀਦਾ, ਹੁਣ ਸਿਰ ਜੋੜ ਕੇ ਜੋੜਨਾ ਚਾਹੀਦਾ। ਨਹੀਂ ਤਾਂ ਇਹ ਨਾ ਬੀਜੇਪੀ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੇ ਨਾਲ ਵੀ ਮੁਕਾਬਲਾ ਨਹੀਂ ਕਰ ਸਕਦੀਆਂ, ਕਿਉਂਕਿ ਇਹਨਾਂ ਨਾਲੋਂ ਉਹਨਾਂ ਦਾ ਸੰਗਠਨ ਬਹੁਤ ਜ਼ਿਆਦਾ ਮਜ਼ਬੂਤ ਆ। ਉਹ ਘੱਟੋ ਘੱਟ ਜਿਹੜੇ ਹੈਗੇ ਹਮੇਸ਼ਾ ਸੈਂਟਰਲਾਈਜ਼ਡ ਢੰਗ ਨਾਲ ਚੱਲਦੇ ਹੈਗੇ ਆ। ਇਲੈਕਸ਼ਨ ਲੜਨ ਦਾ ਤਰੀਕਾ ਉਹਨਾਂ ਦਾ ਨਾਲੋਂ ਕਿਤੇ ਵੀ ਵਧੀਆ ਹੈਗਾ। ਇੱਕ ਮੈਂ ਗੱਲ ਹੁਣ ਇੱਥੇ ਸਿਰਫ ਬੀਜੇਪੀ ਦੀ ਕਰੂੰਗਾ ਲਾਸਟ। ਬੀਜੇਪੀ ਨੂੰ ਵਾਸਤੇ ਵੀ ਇਹ ਇਲੈਕਸ਼ਨ ਜਿਹੜਾ ਹੈਗਾ ਬਹੁਤ ਵੱਡੇ ਸਬਕ ਦੀ ਗੱਲ ਹੈਗੀ ਹੈ। ਆਪਾਂ ਦੇਖਿਆ ਕਿ ਬੀਜੇਪੀ ਨੂੰ ਜਿਹੜੀ 18% ਵੋਟ ਪਈ ਸੀਗੀ, ਉਹ ਲੱਗ ਰਿਹਾ ਕਿ ਉਹਨਾਂ ਦਾ ਪੀਕ ਸੀਗਾ। ਉੱਥੇ ਮੋਦੀ ਦਾ ਰੋਲ ਜਿਹੜਾ ਹੈਗਾ ਉਹ ਬੜਾ ਆਪਾਂ ਨੂੰ ਕਲੀਅਰ ਦਿਖਾਈ ਦਿੰਦਾ ਕਿ ਉਹ ਵੋਟ ਜਿਹੜੀ ਆ ਉਹ ਪ੍ਰਧਾਨ ਮੰਤਰੀ ਮੋਦੀ ਨੂੰ ਜ਼ਿਆਦਾ ਪਈ ਆ, ਨਾ ਕਿ ਉਹ ਬੀਜੇਪੀ ਨੂੰ ਉਹ ਵੋਟ ਪਈ ਹੈਗੀ ਆ। ਕਿਉਂਕਿ ਬੀਜੇਪੀ ਨੇ ਜਿਸ ਤਰ੍ਹਾਂ ਦੇ ਕੈਂਡੀਡੇਟ ਦਿੱਤੇ ਆ, ਸਾਰੀਆਂ ਸੀਟਾਂ ਦੇ ਆਪਦੇ ਵੱਲੋਂ ਵੱਡੇ ਚਿਹਰੇ ਜਿਹੜੇ ਹੈਗੇ ਆ ਉਹ ਲੈ ਕੇ ਆਏ ਆ। ਰਵੀ ਕਿਰਨ ਕਾਹਲੋਂ ਸੀ ਜਿਵੇਂ ਉੱਥੋਂ ਡੇਰਾ ਬਾਬਾ ਨਾਨਕ ਤੋਂ, ਉਹ ਇਲੈਕਸ਼ਨ ਪਿਛਲਾ ਬੜੀ ਮੁਸ਼ਕਲ ਨਾਲ ਹਾਰੇ ਸੀਗੇ।
450।
ਸੋਹਣ ਸਿੰਘ ਥੰਦਲ ਵੱਡਾ ਨਾਮ ਆ, ਫਿਰ ਉਸ ਤੋਂ ਬਾਅਦ ਮਨਪ੍ਰੀਤ ਬਾਦਲ ਆ, ਚਾਹੇ ਇੱਥੇ ਕੇਵਲ ਸਿੰਘ ਢਿੱਲੋਂ ਆ, ਸਾਰਿਆਂ ਦੀ ਪਰਫਾਰਮੈਂਸ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਕਿ ਬਹੁਤ ਵਧੀਆ ਨਹੀਂ ਰਹੀ। ਤੋਂ ਜਿਹੜੀ ਬੀਜੇਪੀ ਦੀ ਜਿਹੜੀ ਇੱਕ ਪਾਲਿਸੀ ਰਹੀ ਆ ਕਿ ਦੂਜੀਆਂ ਪਾਰਟੀਆਂ ਤੋਂ ਜਿਹੜਾ ਹੈਗਾ ਸਮਾਨ ਜਿਹੜਾ ਇੱਧਰੋਂ ਚੱਕ ਲਓ, ਉੱਧਰੋਂ ਚੱਕ ਲਓ ਤੇ ਉਸ ਤੋਂ ਬਾਅਦ ਉਹਨੂੰ ਇਲੈਕਸ਼ਨ ਲੜਾ ਦਿਓ ਤੇ ਵੋਟਾਂ ਪੈ ਜਾਣਗੀਆਂ, ਮੈਨੂੰ ਲੱਗਦਾ ਉਹ ਵੀ ਨਹੀਂ ਚੱਲ ਰਿਹਾ। ਤਾਂ ਬੀਜੇਪੀ ਨੂੰ ਵੀ ਇਸ 'ਚ ਸੋਚਣ ਦੀ ਜਿਹੜੀ ਹੈਗੀ ਆ ਉਹ ਲੋੜ ਹੈਗੀ ਆ।
ਜੀ ਜੀ ਤਾਂ ਨਵਰੀਤ ਭਾਈ, ਜਿਸ ਤਰ੍ਹਾਂ ਪ੍ਰੋਫੈਸਰ ਸਾਹਿਬ ਨੇ ਬਹੁਤ, ਤੁਸੀਂ ਆਪਣੀ ਗੱਲ ਬਾਅਦ 'ਚ ਰੱਖਿਓ, ਪ੍ਰੋਫੈਸਰ ਸਾਹਿਬ ਨੇ ਬਹੁਤ ਇੰਟਰਸਟਿੰਗ ਗੱਲ ਕੀਤੀ ਕਿ ਹੁਣ ਇਹਨਾਂ ਨੂੰ ਲੱਗਦਾ ਸੀ ਕੈਪਟਨ ਸਾਹਿਬ ਵਾਂਗੂ ਮਸੀਹਾ ਨਹੀਂ ਇਹਨਾਂ 'ਚ ਰਿਹਾ। 2017 ਦੀ ਇਲੈਕਸ਼ਨ ਆ, ਕੈਪਟਨ ਸਾਹਿਬ ਆਪਣੇ ਦਮ ਤੇ ਇਕੱਲੇ ਹੂੰਝ ਕੇ ਲੈਂਦੇ, ਸਰਕਾਰ ਬਣਾ ਦਿੰਦੇ ਆ, ਪਰ ਹੁਣ ਜਾਂ ਤਾਂ ਇਕੱਠੇ ਹੋ ਕੇ ਬੈਠਣਾ ਪੈਣਾ ਜਾਂ ਫਿਰ ਜੇ ਇਕੱਲੇ ਇਕੱਲੇ ਆਪਦੇ ਆਪ ਨੂੰ ਮੁੱਖ ਮੰਤਰੀ ਸਮਝ ਕੇ ਲੜਨਗੇ ਤਾਂ ਹਾਲ ਇਹੀ ਹੋਣਾ। ਕੈਪਟਨ ਵਰਗਾ ਚਿਹਰਾ ਹੁਣ ਕੋਈ ਹੈ ਨਹੀਂ ਜਿਹੜਾ ਆਪਣੇ ਦਮ ਤੇ ਇਲੈਕਸ਼ਨ ਜਿਤਾ ਸਕੇ ਤੇ ਪਾਰਟੀ ਸਾਂਭ ਲੇ।
ਨੋ ਡਾਊਟ ਕੈਪਟਨ ਤੋਂ ਬਾਅਦ Congress ਦੇ ਕੋਲੇ ਇਹੋ ਜਿਹਾ ਕੋਈ ਚਿਹਰਾ ਹੈ ਨਹੀਂ, ਕੈਪਟਨ ਕੈਪਟਨ ਹੀ ਸੀਗਾ
ਜਿਹਨੂੰ ਪੰਜਾਬ ਅਸੈਪਟ ਕਰ ਲੇ ਪੂਰਾ।
ਘੈਂਟ ਸੀ ਯਾਰ, ਬੰਦਾ ਤਾਂ ਵੱਡਾ ਸੀ। ਪਰ ਹਜੇ ਵੀ ਉਹਨਾਂ ਦੇ ਬਹਾਨੇ ਦੇਖੋ ਤੁਸੀਂ, ਉਹਨਾਂ ਦੀਆਂ ਪ੍ਰੈਸ ਕਾਨਫਰੰਸਾਂ ਦੇਖੋ ਕਾਂਗਰਸੀਆਂ ਦੀਆਂ, ਉਹ ਕਹਿੰਦੇ ਵੀ Akali Dal ਦੀ ਵੋਟ ਇੱਧਰ ਜੁੜ ਗਈ ਜੀ ਤਾਂ ਹੋ ਗਿਆ। ਯਾਰ ਤੁਸੀਂ ਤਾਂ ਕਹਿੰਦੇ ਸੀ Akali Dal ਖਤਮ ਹੋ ਗਿਆ ਪੰਜਾਬ ਚੋਂ, ਤੁਸੀਂ ਕਦੋਂ ਸੱਚ ਮੰਨੋਗੇ? ਤੇ ਜੇ Akali Dal ਖਤਮ ਹੋ ਗਿਆ ਤੇ ਫਿਰ ਕਾਂਗਰਸੀਆਂ ਨੂੰ ਕਿਵੇਂ ਹਰਾਤਾ Akali Dal ਨੇ? ਸਟੈਂਡ ਤਾਂ ਇੱਕ ਹੋਣਾ ਚਾਹੀਦਾ ਨਾ। ਜਾਂ ਤਾਂ Akali Dal ਕਹੋ ਵੀ Akali Dal ਖੜਾ ਤੇ ਉਹਦੇ ਕਰਕੇ ਅਸੀਂ ਹਾਰੇ ਹਾਂ, ਵੋਟ ਸ਼ਿਫਟ ਹੋ ਗਈ, ਉਹਨਾਂ ਨੇ ਕਰਵਾਤੀ।
ਵੋਟ ਸ਼ਿਫਟ ਹੋਈ ਆ,
ਜੇ ਤੁਸੀਂ ਉਹਨਾਂ ਕਰਕੇ ਨਹੀਂ ਹਾਰੇ ਤੇ ਫਿਰ Akali Dal ਮਤਲਬ ਵੀ ਉਹਦਾ ਰੌਲਾ ਕਿਉਂ ਪਾ ਰਹੇ ਹੋ? ਜੇ Akali Dal ਸੱਚੀ ਖਤਮ ਹੋ ਗਿਆ ਤਾਂ ਮੈਨੂੰ ਲੱਗਦਾ ਹਜੇ ਵੀ ਗੱਲ ਬਹਾਨੇਬਾਜ਼ੀ 'ਚ ਜਾਊਗੀ, ਇੱਕ ਦੂਜੇ ਤੇ ਸ਼ਿਫਟ ਕੀਤੀ ਜਾਊਗੀ। ਸਮੂਹਕ ਜ਼ਿੰਮੇਵਾਰੀ ਦੀ ਜਿੰਨਾ ਚਿਰ ਕਿਸੇ ਵੀ ਪਾਰਟੀ ਦੇ ਵਿੱਚ ਘਾਟ ਹੈ। ਹੁਣ ਤੁਸੀਂ ਕਹੋਗੇ ਵੀ ਆਪਾਂ ਨੂੰ ਪਾਰਟੀਆਂ ਦੇ ਬਾਰੇ ਇੰਨਾ ਸੋਚਣ ਦੀ ਕੀ ਲੋੜ ਹੈ? ਗਗਨ, ਮੈਂ ਪੰਜਾਬ 'ਚ ਰਹਿਣਾ, ਤੂੰ ਪੰਜਾਬ 'ਚ ਰਹਿਣਾ ਵੀਰੇ, ਪਾਸਪੋਰਟ ਬਣਿਆ ਤੇਰਾ?
ਨਹੀਂ ਬਣਿਆ।
ਤੂੰ ਤਾਂ ਮੇਰਾ ਵੀ ਨਹੀਂ ਵੀਰੇ ਬਣ ਦਿੱਤਾ ਹਜੇ ਤੱਕ, ਮੇਰੇ ਸਰਟੀਫਿਕੇਟਾਂ ਤੇ ਨਾਂ ਨਹੀਂ ਤੂੰ ਸਹੀ ਕਰਵਾ ਕੇ ਦਿੱਤੇ ਹਜੇ ਤੱਕ, ਮੇਰਾ ਵੀ ਨਹੀਂ ਹੋਇਆ। ਤਾਂ ਵੀਰੇ ਇਹ ਹੈ ਤਾਂ ਜਿਨ੍ਹਾਂ ਨੇ ਪੰਜਾਬ 'ਚ ਰਹਿਣਾ, ਹਰ ਕੁਛ ਜੇ ਸਿਆਸਤ ਡਿਸਾਈਡ ਕਰਦੀ ਹੈ ਤਾਂ ਲੋਕਾਂ ਨੂੰ ਵੀ ਹੱਕ ਆ ਕਿ ਉਹ ਸਿਆਸਤ ਤੇ ਬੋਲਣ ਤੇ ਡਿਸਾਈਡ ਕਰਨ ਉਹ ਕਿਵੇਂ ਆ। ਮੈਨੂੰ ਲੱਗਦਾ ਸਭ ਨੂੰ ਸਬਕ ਲੈਣਾ ਚਾਹੀਦਾ, ਬੀਜੇਪੀ ਨੂੰ ਵੀ ਓਵਰ ਐਸਟੀਮੇਟ ਆਪਦੇ ਆਪ ਨੂੰ ਕਰਨਾ ਪਊਗਾ। ਤਾਂ ਹੁਣ ਇੱਕ ਗੱਲ ਆ ਵੀ ਰਵਨੀਤ ਬਿੱਟੂ ਉਹ ਪੰਜਾਬ 'ਚ ਤੁਹਾਡੀ ਬੇੜੀ ਪਾਰ ਨਹੀਂ ਲਾ ਸਕਦੇ, ਕੰਧ ਤੇ ਲਿਖਿਆ ਪੜ੍ਹ ਲਓ। ਤੁਹਾਨੂੰ ਸਮੂਹਕ ਲੀਡਰਸ਼ਿਪ ਪੈਦਾ ਕਰਨੀ ਪੈਣੀ ਹੈ, ਤੁਹਾਨੂੰ ਜਾਖੜ ਵਰਗੇ ਲੋਕਾਂ ਦੀ ਲੋੜ ਪੈਣੀ ਹੈ, ਉਹਨਾਂ ਨੂੰ ਹੋਰ ਅੱਗੇ ਲਿਆਉਣਾ ਜਿਹੜੇ ਪੰਜਾਬ ਦੇ ਹੱਕ ਦੇ ਵਿੱਚ ਹਮੇਸ਼ਾ ਅੱਗ ਲਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਕੁਝ ਪੰਜਾਬ ਦੇ ਹੱਕ ਲਈ ਕਹਿੰਦੇ ਆ। ਮੈਂ ਨਹੀਂ ਕਹਿੰਦਾ ਰਵਨੀਤ ਬਿੱਟੂ ਮਾੜੇ ਲੀਡਰ ਆ, ਠੀਕ ਆ, ਲੋਕ ਉਹਨਾਂ ਨੂੰ ਪਸੰਦ ਕਰਦੇ ਆ, ਉਹਨਾਂ ਦਾ ਇੱਕ ਆਧਾਰ ਆ, ਪਰ ਪੰਜਾਬ ਦਾ ਮਾਸ ਲੀਡਰ ਬੀਜੇਪੀ ਕੋਲੇ ਵੀ ਹੈ ਨਹੀਂ ਕੋਈ। ਤੇ ਸੱਚ ਕਹਾਂ ਤਾਂ ਸਾਰੀਆਂ ਪਾਰਟੀਆਂ ਸੇਮ ਕ੍ਰਾਈਸਿਸ ਚੋਂ ਗੁਜ਼ਰ ਰਹੀਆਂ, ਬਸ ਆਮ ਆਦਮੀ ਪਾਰਟੀ ਦੀ ਮੈਨੇਜਮੈਂਟ ਬੈਟਰ ਹੈ ਜਿਹਦੇ ਕਰਕੇ ਉਹ ਐਜ ਲੈ ਗਏ। ਲੱਛਣ ਉਹਨਾਂ ਦੇ ਵੀ ਜਿੱਤਣ ਵਾਲੇ ਹੈ ਨਹੀਂ ਸੀ, ਕੰਮਕਾਰ ਉਹਨਾਂ ਨੇ ਵੀ ਕੋਈ ਖਾਸ ਨਹੀਂ।
ਜਿਹੜੀ ਬਾਈ ਤੁਸੀਂ Congress ਦੀ ਗੱਲ ਕੀਤੀ ਸੀ ਕਿ ਕਾਂਗਰਸੀ ਹੁਣ ਬਹਾਨੇ ਮਾਰਦੇ ਆ, ਮੈਨੂੰ ਲੱਗਦਾ ਜਿਹੜਾ ਇਹ ਬਹਾਨਾ ਕਿ Akali Dal ਦੀ ਵੋਟ ਸ਼ਿਫਟ ਹੋ ਗਈ, Akali Dal ਦੀ ਵੋਟ ਆ ਗਈ, ਇਹ ਗੱਲ ਕੱਲੀ ਸੁਖਜਿੰਦਰ ਸਿੰਘ ਰੰਧਾਵਾ ਕਹਿ ਸਕਦੇ ਆ, ਜਿੱਥੇ ਸੁੱਚਾ ਸਿੰਘ ਲੰਗਾਹ ਨੇ ਸ਼ਰੇਆਮ ਐਲਾਨ ਕਰਤਾ ਸੀਗਾ, ਉੱਥੇ ਪਤਾ ਵੀ ਆ ਸੁੱਚਾ ਸਿੰਘ ਲੰਗਾਹ ਕਿੱਧਰ ਭੁਗਤਨੇ ਜਾਂ Akali Dal ਦਾ ਕਾਡਰ ਇੱਕ ਪਾਸੇ ਭੁਗਤਿਆ।
ਦੇਖੋ, ਗਿੱਦੜਬਾਹਾ 'ਚ ਵੀ ਹੋਇਆ ਗਿਆ, ਗੱਲ ਕੱਲੀ ਐਲਾਨ ਕਰਕੇ ਤੁਰਨ ਦੀ ਨਹੀਂ ਹੁੰਦੀ ਹਨਾ। ਉਹ ਵੋਟ ਤਾਂ ਡਿੰਪੀ ਦੇ ਨਾਲ ਤੁਰੀ ਹੈ Akali Dal ਦੀ, ਮੈਂ ਇਸ ਗੱਲ ਤੋਂ ਇਨਕਾਰੀ ਨਹੀਂ ਹੋ ਸਕਦਾ।
ਡਿੰਪੀ ਕਿੱਥੇ, ਡਿੰਪੀ ਦੀ ਆਪਣੀ ਵੋਟ ਉਹਦੇ ਨਾਲ ਹਮਦਰਦੀ ਕਰਕੇ ਉਹਦਾ ਆਪਣਾ ਆਧਾਰ ਸੀ, ਉਹ ਕਨੈਕਟ ਕਰਦੇ ਸੀ ਵੋਟ ਨਾਲ, ਕਿੱਥੇ ਉਹਨਾਂ ਨੇ ਆਪਣੇ ਆਪ ਲੈ ਕੇ ਆਉਣੀ ਵੋਟ।
ਅਗਲੀ ਗੱਲ ਸੁਣੋ, ਪਰ ਜੇ Akali Dal ਮਨਪ੍ਰੀਤ ਬਾਦਲ ਨਾਲ ਤੁਰਨ ਨੂੰ ਵੀ ਕਹਿ ਦਿੰਦਾ, ਅਕਾਲੀ ਵੋਟ ਉਧਰ ਨਹੀਂ ਤੁਰਦੀ ਸੀ, ਕਿਉਂਕਿ ਉਹਨਾਂ ਦੀ ਸਹਿਜਤਾ ਹੀ ਡਿੰਪੀ ਨਾਲ ਸੀ। ਤਾਂ ਇਹ ਕਾਰਨ ਹੈ ਜੀ। ਧੰਨਵਾਦ
ਜੀ। ਸੋ ਤਾਂ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ Akhar ਦੇ ਨਾਲ ਜੁੜੇ। ਹੋਰ ਲਗਾਤਾਰ ਚੋਣਾਂ ਤੇ ਚਰਚਾ ਦੇ ਲਈ ਤੁਸੀਂ Akhar ਦੇ ਨਾਲ ਜੁੜੇ ਰਹੋ।